ਹਾਂ ਸੋਹਣੀਏ ਤੂੰ ਨੀਲੇ ਨੀਲੇ ਨੈਣਾਂ ਵਾਲੀਏ, ਕੱਢ ਕੇ ਤੂੰ ਗੱਭਰੂ ਦਾ ਦਿਲ ਲੈ ਗਈ। ਸੋਹਣੀਏ ਤੂੰ ਨੀਲੇ ਨੀਲੇ ਨੈਣਾਂ ਵਾਲੀਏ, ਕੱਢ ਕੇ ਤੂੰ ਗੱਭਰੂ ਦਾ ਦਿਲ ਲੈ ਗਈ। ਹਾਂ ਕੰਨਾਂ ਵਾਲੇ ਝੁਮਕੇ ਬਲਬ ਵਾਂਗੂ ਜਗਦੇ, ਬੁੱਲ ਨੀ ਗੁਲਾਬ ਪੱਤੀਆਂ ਦੇ ਵਾਂਗੂ ਲੱਗਦੇ। ਹੋ ਕੰਨਾਂ ਵਾਲੇ ਝੁਮਕੇ ਬਲਬ ਵਾਂਗੂ ਜਗਦੇ, ਬੁੱਲ ਨੀ ਗੁਲਾਬ ਪੱਤੀਆਂ ਦੇ ਵਾਂਗੂ ਲੱਗਦੇ। ਥੋੜੀ ਜੀ ਸ਼ਕੀਨੀ ਬਿੱਲੋ ਘੱਟ ਲਾਇਆ ਕਰ ਨੀ ਕੋਈ, ਐਵੇਂ ਨਾ ਬਗਾਨਾ ਪੁੱਤ ਗੱਡੀ ਚਾੜਦੀ। ਸੋਹਣੀਏ ਤੂੰ ਨੀਲੇ ਨੀਲੇ ਨੈਣਾਂ ਵਾਲੀਏ, ਕੱਢ ਕੇ ਤੂੰ ਗੱਭਰੂ ਦਾ ਦਿਲ ਲੈ ਗਈ। ਸੋਹਣੀਏ ਤੂੰ ਨੀਲੇ ਨੀਲੇ ਨੈਣਾਂ ਵਾਲੀਏ, ਕੱਢ ਕੇ ਤੂੰ ਗੱਭਰੂ ਦਾ ਦਿਲ ਲੈ ਗਈ। ਇਹ ਡਿਊਟ ਆ ਵੀਰੇ, ਕੁੜੀ ਕਹਿੰਦੀ ਆ। ਹਾਂ ਮੈਨੂੰ ਵੀ ਤਾਂ ਤੇਰੀ ਇੱਕ ਲੱਗੀ ਚੰਗੀ ਗੱਲ ਵੇ, ਮੁੱਛਾਂ ਨਾਲ ਸੋਹਣਿਆ ਤੂੰ ਰੱਖੇ ਪੱਗ ਬੰਨ ਕੇ। ਮੈਨੂੰ ਵੀ ਤਾਂ ਤੇਰੀ ਇੱਕ ਘੈਂਟ ਲੱਗੀ ਗੱਲ ਵੇ, ਮੁੱਛਾਂ ਨਾਲ ਸੋਹਣਿਆ ਤੂੰ ਰੱਖੇ ਪੱਗ ਬੰਨ ਕੇ। ਘੂਰ ਤੋਂ ਤੇਰੇ ਆ ਬਸ ਡਰਦੀ ਆਂ ਮੈਂ ਇੱਕ, ਸੋਹਣਿਆ ਵੇ ਸਹੇਲੀ ਮੇਰੀ ਪਾਨੀ ਮਾਰ ਗਈ। ਸੋਹਣਿਆ ਮੈਂ ਜਿੱਦਣ ਦਾ ਤੈਨੂੰ ਤੱਕਿਆ, ਮੇਰੀ ਵੀ ਤਾਂ ਅੱਖੀਆਂ ਚੋਂ ਨੀਂਦ ਉੱਡ ਗਈ। ਸੋਹਣਿਆ ਮੈਂ ਜਿੱਦਣ ਦਾ ਤੈਨੂੰ ਤੱਕਿਆ, ਮੇਰੀ ਵੀ ਤਾਂ ਅੱਖੀਆਂ ਚੋਂ ਨੀਂਦ ਉੱਡ ਗਈ।